Maharaja Ranjit Singh ਦਾ ਬੇਟਾ ਸ਼ੇਰ ਸਿੰਘ ਸੀ ਤੇ ਉਹਨੂੰ ਗੋਲੀਆਂ ਕਿਹਨੇ ਮਾਰੀਆਂ?
ਕਿਹਨੇ ਮਾਰੀਆਂ, ਇੱਕ ਵਾਰ ਦੱਸ ਦਿਓ।
ਸੰਧਾਂ ਵਾਲੀਆਂ ਨੇ, ਲਹਿਣਾ ਸਿੰਘ ਨੇ। ਔਰ ਉਹਦਾ ਬੱਚਾ ਕੋਲੇ ਪੰਜ ਸਾਲ ਦਾ ਖੇਡ ਰਿਹਾ, ਉਹਦਾ ਸਿਰ ਕਿਹਨੇ ਵੱਢਿਆ? ਇਹਨਾਂ ਨੇ। ਮਹਾਰਾਣੀ ਜਿੰਦਾਂ ਦਾ ਭਰਾ ਸੀ ਜਵਾਹਰ ਸਿੰਘ, ਕਿਹਨੂੰ ਮਾਰਿਆ? ਇਹਨਾਂ ਨੇ। ਡੋਗਰਾਂ ਦਾ ਰੋਲ ਬਾਅਦ ਚ ਸ਼ੁਰੂ ਹੁੰਦਾ, ਪਹਿਲਾਂ ਆਪਣਿਆਂ ਦਾ ਰੋਲ ਸ਼ੁਰੂ ਹੋਇਆ ਸੀ। ਮਹਾਰਾਜਾ ਦੇ ਘਰ ਦੇ ਰਾਣੀਆਂ ਨੂੰ ਸਿਰ ਭੰਨਤਾ ਮਾਰ ਮਾਰ ਕੇ ਪੱਥਰਾਂ ਦੀਆਂ ਕੁੰਡੀਆਂ। ਇੰਨਾ ਵਧੀਆ ਰਾਜ ਦਿੱਤਾ ਤੇ ਆਪ ਹੀ ਗਵਾ ਲਿਆ। ਅਠਾਰਾਂ ਸੌ ਉਨਤਾਲੀ ਚ maharaja ranjit singh ਮਰਦਾ ਤੇ ਉਨਤਾਲੀ ਉਣੰਜਾ ਦੇ ਵਿੱਚ ਰਣਜੀਤ ਤੁਹਾਡਾ ਰਾਜ ਖਤਮ।
ਖੋਇਆ ਜਾਂਦਾ।
ਪੰਜਾਬ ਦਾ ਕੋਈ ਬੰਦਾ ਬੋਲਿਆ ਹੀ ਨਹੀਂ। ਤੁਹਾਡੇ ਲੁਧਿਆਣੇ ਵਿੱਚ ਦੀ, ਬੱਸੀਆਂ ਵਿੱਚ ਦੀ dalip singh ਨੂੰ ਲੈ ਕੇ ਗਏ ਆ, ਪੈ ਜਾਂਦੇ ਮਗਰ, ਕਿਸੇ ਨੇ ਰੋਕੇ ਸੀ?
ਕਿੰਨੀਆਂ ਕਿੰਨੀਆਂ ਰਾਣੀਆਂ ਰੱਖਦੇ ਸੀ, ਸ਼ਰੇਆਮ ਰੱਖਦੇ ਸੀ।
ਤੋਬਾ ਤੋਬਾ। ਰਾਣੀਆਂ ਤਾਂ ਆਹ ਜਿਹੜੇ ਆਪਣੇ ਨੰਗ ਜੇ ਰਾਜੇ ਸੀਗੇ, ਆਪਣੇ ਪਟਿਆਲੇ ਵਰਗੇ, ਫਰੀਦਕੋਟ ਵਰਗੇ, ਇਹਨਾਂ ਕੋਲ ਕਿੰਨੀਆਂ ਕਿੰਨੀਆਂ ਰਾਣੀਆਂ ਸੀ। ਰਾਣੀਆਂ ਰੱਖਣ ਤੇ ਸੀ, ਸਿਆਣੀਆਂ ਰੱਖਣ ਤੇ ਥੋੜਾ ਸੀ।
ਤੁਸੀਂ ਹੁਣ ਆਹ ਨੰਗ ਰਾਜੇ ਕਹਿ ਰਹੇ ਹੋ, ਹੋ ਸਕਦਾ ਇਸ ਚੀਜ਼ ਤੇ ਵੀ ਟਿੱਪਣੀ ਕਰ ਦੇਣ।
ਨੇ ਕਰ ਦੇਣ। ਵੇਖੋ, ਰਾਜੇ ਤਾਂ ਕੁਝ ਵੀ ਨਹੀਂ ਸੀ ਇਹਨਾਂ ਕੋਲੇ ਨਾ, ਅੰਗਰੇਜ਼ ਦੇ ਅਧੀਨ ਸੀ, maharaja ranjit singh ਦੇ ਬਰਖਲਾਫ ਸੀ। ਔਰ ਹੋਰ ਵੇਖੋ, ਤੁਹਾਡੀ ਦੇਸ਼ ਦੀ ਆਜ਼ਾਦੀ 'ਚ ਇਹਨਾਂ ਰਾਜਿਆਂ ਦਾ ਕੋਈ ਯੋਗਦਾਨ ਨਹੀਂ।
ਤੁਸੀਂ ਜਿਵੇਂ ਜੱਟਾਂ ਨੂੰ ਇੱਕ ਦੱਲਾ ਕਿਹਾ,
ਨਹੀਂ, ਦਲਾ ਐ ਨਹੀਂ ਹੈ, ਇਹ ਤਾਂ ਸ਼ਬਦ ਹੀ ਗਲਤ ਹੈ। ਜਿਹੜਾ ਦਲਾਲੀ ਕੋਈ ਵੀ ਕਰੇ ਕਿਸੇ ਪ੍ਰਕਾਰ ਦੀ, ਉਹਨੂੰ ਦਲਾ ਕਹਿੰਦੇ ਨਾ।
ਉਹਨੂੰ ਦੱਲਾ ਕਹਿੰਦੇ ਹੋ?
Maharaja ranjit singh ਦਾ ਬੇਟਾ ਸ਼ੇਰ ਸਿੰਘ ਸੀ ਤੇ ਉਹਨੂੰ ਗੋਲੀਆਂ ਕਿਹਨੇ ਮਾਰੀਆਂ?
ਹੂੰ, ਕਿਹਨੇ ਮਾਰੀਆਂ, ਇੱਕ ਵਾਰ ਦੱਸ ਦਿਓ।
ਸੰਧਾਂ ਵਾਲੀਆਂ ਨੇ, ਲਹਿਣਾ ਸਿੰਘ ਨੇ। ਔਰ ਉਹਦਾ ਬੱਚਾ ਕੋਲੇ ਪੰਜ ਸਾਲ ਦਾ ਖੇਡ ਰਿਹਾ, ਉਹਦਾ ਸਿਰ ਕਿਹਨੇ ਵੱਢਿਆ? ਇਹਨਾਂ ਨੇ। ਮਹਾਰਾਣੀ ਜਿੰਦਾਂ ਦਾ ਭਰਾ ਸੀ ਜਵਾਹਰ ਸਿੰਘ, ਕਿਹਨੂੰ ਮਾਰਿਆ? ਇਹਨਾਂ ਨੇ। ਡੋਗਰਾਂ ਦਾ ਰੋਲ ਬਾਅਦ ਚ ਸ਼ੁਰੂ ਹੁੰਦਾ ਹੈ, ਪਹਿਲਾਂ ਆਪਣਿਆਂ ਦਾ ਰੋਲ ਸ਼ੁਰੂ ਹੋਇਆ ਸੀ। ਮਹਾਰਾਜਾ ਦੇ ਘਰ ਦੇ ਰਾਣੀਆਂ ਨੂੰ ਸਿਰ ਭੰਨਤਾ ਮਾਰ ਮਾਰ ਕੇ ਪੱਥਰਾਂ ਦੀਆਂ ਕੁੰਡੀਆਂ, ਕੁੰਡੇ ਮਾਰ ਕੇ। ਇੰਨਾ ਵਧੀਆ ਰਾਜ ਦਿੱਤਾ ਤੇ ਆਪ ਹੀ ਗਵਾ ਲਿਆ। ਅਠਾਰਾਂ ਸੌ ਉਨਤਾਲੀ ਚ maharaja ranjit singh ਮਰਦਾ ਤੇ ਉਨਤਾਲੀ ਉਣੰਜਾ ਦੇ ਵਿੱਚ ਰਣਜੀਤ ਤੁਹਾਡਾ ਰਾਜ ਖਤਮ ਖਤਮ।
ਖੋਇਆ ਜਾਂਦਾ।
ਪੰਜਾਬ ਦਾ ਕੋਈ ਬੰਦਾ ਬੋਲਿਆ ਹੀ ਨਹੀਂ। ਤੁਹਾਡੇ ਲੁਧਿਆਣੇ ਵਿੱਚ ਦੀ, ਬੱਸੀਆਂ ਵਿੱਚ ਦੀ dalip singh ਨੂੰ ਲੈ ਕੇ ਗਏ ਆ, ਪੈ ਜਾਂਦੇ ਮਗਰ, ਕਿਸੇ ਨੇ ਰੋਕੇ ਸੀ? ਠੀਕ ਹੈ, ਕਿਸੇ ਨੇ ਰੋਕੇ ਸੀ ਨਾ?
ਹੂੰ
ਆਪੋ ਆਪਣੇ ਥਾਂ ਮਸਤ ਸੀ। ਅੰਗਰੇਜ਼ ਦਾ ਰਾਜ ਚੰਗਾ ਸੀ। ਔਰ ਹੋਰ ਵੇਖੋ, ਆਹ ਬੱਦੋਵਾਲ ਇੱਥੇ ਪਿੰਡ ਹੈ, ਲੜਾਈ ਹੋਈ, ਸਾਰਾ ਲੁਧਿਆਣਾ ਸ਼ਹਿਰ ਅੰਗਰੇਜ਼ ਦੇ ਨਾਲ ਖੜਾ ਸੀ।
ਜੀ। ਹੂੰ
ਹੁਣ ਅੰਗਰੇਜ਼ ਲੁਧਿਆਣੇ ਸ਼ਹਿਰ ਦੀ ਗੱਲ ਕਰੋ, ਆਖਣਗੇ ਜੀ ਲੁਧਿਆਣਾ ਸ਼ਹਿਰ ਬੜਾ ਐਡਵਾਂਸ ਹੈ, ਬੜੀ ਤਰੱਕੀ ਕੀਤੀ ਹੈ, ਲੋਕ ਇੱਥੇ ਬੜੇ ਸਿਆਣੇ ਆ, ਜਿਹੜੇ ਇੱਥੇ ਬਾਹਰੋਂ ਆਉਂਦੇ ਆ ਉਹ ਤਾਂ ਬਾਇਆ ਬਠਿੰਡਿਆਂ ਨੇ, ਅਕਸਰ ਕਹਿੰਦੇ ਆ। ਠੀਕ ਹੈ, ਅੰਗਰੇਜ਼ ਦੇ ਨਾਲ ਖੜੇ ਸੀ ਭਾਈ। ਇਤਿਹਾਸ ਹੈ, ਚੱਕ ਲੈਣ, ਪੜ੍ਹ ਲੈਣ, ਪਰ ਪੜ੍ਹਨਾ ਨਹੀਂ। ਇਹ ਕਹਾਣੀ ਹੈ। ਰਾਜ ਗਵਾਇਆ, ਆਪਦੇ ਲੋਕਾਂ ਨੇ ਗਵਾਇਆ, ਅੰਗਰੇਜ਼ ਨੇ ਤਾਂ ਸ਼ਰਾਰਤ ਕਰਨੀ ਕਰਨੀ ਸੀ।
ਪਰ ਇਕੱਲੇ ਪਰ ਉੱਥੇ ਗੱਲ ਇਹ ਵੀ ਆ ਜਾਂਦੀ ਨਾ ਵੀ ਜਿਹੜੀ ਜਿਹੜੀ ਬਗਾਵਤ ਕੀਤੀ ਹੈ ਜਾਂ ਆਪਾਂ ਕੁਝ ਵੀ ਕਹਿ ਸਕਦੇ ਹਾਂ, ਉਹ ਕੱਲੀ ਫਿਰ ਇਹ ਤਾਂ ਨਹੀਂ ਵੀ ਇਕੱਲੇ ਆਪਣੇ ਜਿਹੜੀ ਇਹ ਕਮਿਊਨਿਟੀ ਆਪਾਂ ਜੱਟ ਕਹਿ ਦਿੰਦੇ ਆ।
ਹਾਂ ਹਾਂ, ਨਹੀਂ ਨਹੀਂ, ਉਦੋਂ ਪਹਿਲਾਂ ਹਿੰਦੂਆਂ 'ਚ ਬਗਾਵਤਾਂ ਨਹੀਂ ਹੁੰਦੀਆਂ ਸੀ? ਹੋਈਆਂ ਸੀ ਨਾ।
ਹੂੰ
ਬੋਧੀਆਂ 'ਚ ਨਹੀਂ ਹੋਈਆਂ? ਬੋਧੀਆਂ ਨੇ ਜਦੋਂ ਰਾਜ ਕੀਤਾ,
ਹੂੰ
ਅਸ਼ੋਕ ਵੇਲੇ ਰਾਜ ਹੋਇਆ ਨਹੀਂ?
ਹੂੰ।
ਕਨਿਸ਼ਕ ਵੇਲੇ ਹੋਇਆ ਨਹੀਂ?
ਹੂੰ।
ਹਰਸ਼ਵਰਧਨ ਵੇਲੇ ਹੋਇਆ ਨਹੀਂ? ਉਹ ਬਗਾਵਤਾਂ ਨਹੀਂ ਸੀ, ਕ੍ਰਾਂਤੀਆਂ ਸੀ, ਸੱਤਾ ਬਦਲ ਦੇਣੀ। ਠੀਕ ਹੈ, ਬਗਾਵਤ ਹੁੰਦੀ ਹੈ ਔਰੰਗਜ਼ੇਬ ਦੇ ਮੁੰਡੇ ਦੇ ਬਰਖਲਾਫ ਔਰੰਗਜ਼ੇਬ ਦਾ ਪੋਤਾ ਬਗਾਵਤ ਕਰਦੇ, ਜਹਾਂਗੀਰ ਦੇ ਬਰਖਲਾਫ ਜਹਾਂਗੀਰ ਦਾ ਮੁੰਡਾ ਬਗਾਵਤ ਕਰਦੇ। ਦਰਬਾਰ ਦੀ ਬਗਾਵਤ ਹੈ ਨਾ, ਲੋਕਾਂ ਨਾਲ ਕੋਈ ਸੰਬੰਧ ਨਹੀਂ, ਲੋਕ ਤਾਂ ਸੁੱਤੇ ਪਏ ਆ, ਉਹ ਹੁੰਦੀ ਹੈ ਬਗਾਵਤ।
ਤੁਹਾਨੂੰ ਲੱਗਦਾ maharaja ranjit singh ਦੇ ਜਿਹੜਾ ਉਹਨਾਂ ਦਾ ਜੋ ਕਾਰਜਕਾਲ ਸੀਗਾ, ਉਹਨਾਂ ਦਾ ਸ਼ਾਸਨ ਸੀਗਾ, ਉਸ ਸ਼ਾਸਨ ਦੇ ਵਿੱਚ ਵੀ ਕਈ ਲੋਕ ਤੰਗ ਹੋ ਸਕਦੇ ਨੇ?
ਹਾਂ, ਹਾਂ, ਕਿਸੇ ਨੂੰ ਵੀ ਤੰਗੀ ਨਹੀਂ ਸੀ।
ਕਿਸੇ ਨੂੰ ਵੀ ਨਹੀਂ?
ਹਾਂ ਹਾਂ, ਕਿਉਂਕਿ ਊਚ ਨੀਚ ਉੱਥੇ ਸੀ ਨਹੀਂ।
ਕਿਉਂਕਿ
ਵਪਾਰ ਬਹੁਤ ਚੱਲਿਆ, ਖੇਤੀਬਾੜੀ ਦਾ ਕੰਮ ਚੱਲਿਆ, ਬਾਹਰ ਦੇ ਹਮਲੇ ਜਿਹੜੇ ਤੁਹਾਨੂੰ ਰੋਜ਼ ਆ ਕੇ ਕੁੱਟਦੇ ਸੀ ਤੇ ਲੁੱਟਦੇ ਸੀ, ਉਹ ਬੰਦ ਕਰਾਤੇ। ਤੁਹਾਡੇ ਕੋਲੇ ਤਾਂ ਦੋ ਦਿਨ ਵੀ ਸੌ ਮਤਲਬ ਨਾ ਤੁਸੀਂ ਅਮਨ ਸ਼ਾਂਤੀ ਨਾਲ ਨਹੀਂ ਪੈ ਸਕਦੇ ਸੀ। ਇਹ ਉਹਨਾਂ ਨੇ ਲਿਆਂਦੀ ਸ਼ਾਂਤੀ।
ਪਰ ਇਹ ਅਕਸਰ ਐਂ ਹੁੰਦਾ ਨਾ ਬਾਪੂ ਜੀ ਵੀ ਜਿਵੇਂ ਕੋਈ ਵੀ ਚੀਜ਼ ਹੈ, ਇੱਕ ਸਿੱਕਾ ਉਹਦੇ ਦੋ ਪਹਿਲੂ ਨੇ।
ਜਿੰਨੇ ਮਰਜ਼ੀ ਪਹਿਲੂ ਹੋਣ, ਜੇ ਸੁੱਚੇ ਸਿੱਕੇ ਦੇ ਜੇ ਸਿੱਕਾ ਸਹੀ ਹੈ, ਉਹਦੇ ਦੋ ਪਹਿਲੂ ਹੋਣ ਤਾਂ ਦੋਨੇ ਪਹਿਲੂ ਠੀਕ ਹੋਣਗੇ।
ਹੂੰ ਹੂੰ ਹੂੰ
ਜੇ ਸਿੱਕਾ ਖੋਟਾ ਹੈ, ਉਹਦੇ ਦੋਨੇ ਪਹਿਲੂ ਗਲਤ ਹੋਣਗੇ। ਗੱਲ ਤਾਂ ਸਿੱਕੇ ਦਾ ਸੁੱਚਾ ਹੋਣਾ ਤੇ ਖੋਟਾ ਹੋਣ ਤੇ ਹੈ। ਅਸੀਂ ਅਕਸਰ ਸਿੱਕੇ ਦੇ ਦੋ ਪਹਿਲੂ ਗਿਣ ਲੈਂਦੇ ਹਾਂ। ਜੇ ਸੁੱਚਾ ਸਿੱਕਾ ਹੈ, ਦੋਨੇ ਪਹਿਲੂ ਠੀਕ ਨੇ।
ਹੂੰ
ਜੇ ਸਿੱਕਾ ਝੂਠਾ ਹੈ, ਚੱਲਦਾ ਨਹੀਂ, ਤੇ ਦੋਨੇ ਪਹਿਲੂ ਗਲਤ ਨੇ।
ਹੂੰ ਫਿਰ ਮਾਰਨ ਦਾ, ਸ਼ਾਸਨ ਖੋਹਣ ਦਾ ਐਡਾ ਸੋਹਣਾ, ਜਿਵੇਂ ਤੁਸੀਂ ਦੱਸ ਦੱਸ ਰਹੇ ਹੋ ਵੀ ਇੱਕ ਵੀ ਬੰਦਾ ਉਸ ਚੀਜ਼ ਦਾ ਉਸ ਚੀਜ਼ ਦੇ ਵਿਰੁੱਧ ਨਹੀਂ ਸੀ, ਉਹਨਾਂ ਦੇ ਹੱਕ ਦੇ ਵਿੱਚ ਸੀ, ਫਿਰ ਸ਼ਾਸਨ ਖੋਹਣ ਦਾ ਕਾਰਨ ਕਿੱਥੋਂ ਆ ਗਿਆ?
ਹਾਂ, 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 ਆਹੀ ਜਿਹੜਾ ਅੰਦਰੋਂ ਲਾਲਚ
ਕਿਸ ਚੀਜ਼ ਦਾ?
ਵੀ ਮੈਂ ਗੱਦੀ ਤੇ ਬੈਠਾ, ਕਿ ਗੱਦੀ ਦਾ ਭੋਗ ਬੜਾ ਭੈੜਾ ਹੁੰਦਾ ਰਾਜੇ ਵਾਸਤੇ। ਗੱਦੀ ਮਾਨਣੀ ਬਹੁਤ ਸੁੱਖ ਹੈ, ਹਰ ਪ੍ਰਕਾਰ ਦੀ ਅਯਾਸ਼ੀ ਆ ਜਾਂਦੀ ਹੈ ਉਹਦੇ ਵਿੱਚ,
ਜਿਵੇਂ ਕਿ
ਹਰ ਪ੍ਰਕਾਰ ਦੀ। ਜਿੰਨੇ ਰਾਜੇ ਅਯਾਸ਼ ਹੋਏ ਆ, ਕੋਈ ਘੱਟ ਰਾਜੇ ਨੇ ਜਿਨ੍ਹਾਂ ਨੇ ਅਯਾਸ਼ੀ ਨਹੀਂ ਕੀਤੀ। ਰਾਜੇ ਨੇ ਅਯਾਸ਼ੀਆਂ ਬਹੁਤ ਕੀਤੀਆਂ।
ਹੂੰ ਕਿੰਨੀਆਂ ਕਿੰਨੀਆਂ ਰਾਣੀਆਂ ਰੱਖਦੇ ਸੀ, ਸ਼ਰੇਆਮ ਰੱਖਦੇ ਸੀ।
ਤੋਬਾ ਤੋਬਾ, ਰਾਣੀਆਂ ਤਾਂ ਆਪਣੇ ਆ ਜਿਹੜੇ ਆਪਣੇ ਨੰਗ ਜੇ ਰਾਜੇ ਸੀਗੇ, ਆਪਣੇ ਪਟਿਆਲੇ ਵਰਗੇ, ਫਰੀਦਕੋਟ ਵਰਗੇ, ਇਹਨਾਂ ਕੋਲ ਕਿੰਨੀਆਂ ਕਿੰਨੀਆਂ ਰਾਣੀਆਂ ਸੀ।
ਹੂੰ
ਰਾਣੀਆਂ ਰੱਖਣ ਤੇ ਸੀ, ਸਿਆਣੀਆਂ ਰੱਖਣ ਤੇ ਥੋੜਾ ਸੀ।
ਜਿਵੇਂ ਤੁਸੀਂ ਹੁਣ ਆਹ ਨੰਗ ਰਾਜੇ ਕਹਿ ਰਹੇ ਹੋ, ਹੋ ਸਕਦਾ ਇਸ ਚੀਜ਼ ਤੇ ਵੀ ਟਿੱਪਣੀ ਕਰ ਦੇਣ।
ਨੇ ਕਰ ਦੇਣ। ਵੇਖੋ, ਰਾਜੇ ਤਾਂ ਕੁਝ ਵੀ ਨਹੀਂ ਸੀ ਇਹਨਾਂ ਕੋਲੇ ਨਾ, ਅੰਗਰੇਜ਼ ਦੇ ਅਧੀਨ ਸੀ, maharaja ranjit singh ਦੇ ਬਰਖਲਾਫ ਸੀ ਰਾਜਾ ਨੇ ਇਹਨਾਂ ਨੇ ਵੀ ਮਤਲਬ।
ਹੂੰ
ਔਰ ਹੋਰ ਵੇਖੋ, ਤੁਹਾਡੀ ਦੇਸ਼ ਦੀ ਆਜ਼ਾਦੀ 'ਚ ਇਹਨਾਂ ਰਾਜਿਆਂ ਦਾ ਕੋਈ ਯੋਗਦਾਨ ਨਹੀਂ, ਦੱਸ ਦਿਓ।
ਫਿਰ ਕਰਦੇ ਕੀ ਰਹੇ?
ਮੌਜਾਂ, ਅਯਾਸ਼ੀਆਂ ਤੇ ਰਿਆਸਤਾਂ ਨਾਲ ਖੜਨਾ।
ਅਯਾਸ਼ੀਆਂ।
ਸ਼ਿਕਾਰ ਕਰਨਾ, ਸਿਰਾਂ ਤੇ ਕਲਗੀਆਂ ਲਾ ਲੈਣੀਆਂ, ਮਹਿੰਗੇ ਘੋੜੇ ਰੱਖਣੇ।
ਜਿਹੜਾ ਤੁਸੀਂ ਪਿੱਛੇ ਜਿਹੇ ਵੀਡੀਓ ਤੁਹਾਡੀ ਵਾਇਰਲ ਹੋਈ ਸੀ, ਤੁਹਾਨੂੰ ਪਤਾ ਹੀ, ਆਪਾਂ ਪਹਿਲਾਂ ਗੱਲ ਕਰਦੇ ਆਉਂਦੇ ਸੀਗੇ, ਤੁਸੀਂ ਜਿਵੇਂ ਜੱਟਾਂ ਨੂੰ ਇੱਕ ਦੱਲਾ ਕਿਹਾ।
ਹਾਂ, ਨਹੀਂ ਦੱਲਾ ਐ ਨਹੀਂ ਹੈ, ਜੱਟਾਂ ਨਹੀਂ ਐ ਨਹੀਂ, ਇਹ ਤਾਂ ਸ਼ਬਦ ਹੀ ਗਲਤ ਹੈ।
ਹੂੰ ਹੂੰ
ਜਿਹੜਾ ਦਲਾਲੀ ਕੋਈ ਵੀ ਕਰੇ ਕਿਸੇ ਪ੍ਰਕਾਰ ਦੀ, ਉਹਨੂੰ ਦੱਲਾ ਕਹਿੰਦੇ ਨਾ।
ਉਹਨੂੰ ਦੱਲਾ ਕਹਿੰਦੇ? ਹੂੰ
ਜੇ ਬਾਣੀਆਂ ਕਰੂ ਤਾਂ ਉਹ ਕੀ ਵਜੂਗਾ?
ਉਹ ਵੀ ਦੱਲਾ ਹੀ ਵੱਜੂਗਾ, ਉਹ ਵੀ ਦੱਲਾ ਵੱਜੂਗਾ।
ਪੰਡਤ ਕਰੇ, ਠੀਕ ਹੈ। ਇਹ ਤਾਂ ਉਹ ਨੇ ਜਿਹੜੇ ਨੇ ਕੀਤਾ, ਉਹ ਜਿਹੜੇ ਨੇ ਕੀਤਾ, ਜਿਹੜੇ ਨਹੀਂ ਕੀਤਾ ਕੋਈ ਵੀ ਹੈ ਹੁਣ।
ਪਰ ਤੁਸੀਂ ਸਪੈਸੀਫਿਕ, ਹੂੰ ਚਾਹੇ ਉਹ ਕੋਈ ਵੀ ਹੈ, ਉਹ ਦੱਲਾ ਹੈ।
ਹਾਂ, ਉਹ ਹੈ ਜਿਹੜੇ ਨੇ ਭਗਤੀ ਕੀਤੀ ਉਹਨੂੰ ਦੱਲਾ ਕਿਵੇਂ ਕਹਾਂਗੇ? ਉਹਨੂੰ ਤਾਂ ਭਗਤ ਕਹਾਂਗੇ। ਧੰਨਾ ਵੀ ਤਾਂ ਭਗਤ ਹੈ, ਹੈ ਤਾਂ ਉਹ ਵੀ ਜੱਟ। ਜੇ ਹਿੰਦੂ ਨੂੰ ਭਗਤੀ ਕੀਤੀ ਉਹ ਵੀ ਭਗਤ ਹੈ, ਜੇ ਪੰਡਤ ਨੇ ਭਗਤੀ ਕੀਤੀ ਉਹ ਵੀ ਭਗਤ ਹੈ, ਜੇ ਗਰੀਬ ਨੇ ਭਗਤੀ ਕੀਤੀ ਉਹ ਵੀ ਭਗਤ ਹੈ, ਨਾਮਦੇਵ ਨੇ ਭਗਤੀ ਕੀਤੀ ਭਗਤ ਹੈ। ਜੇ ਕਿਸੇ ਨੇ ਗੰਦ ਪਾਇਆ ਤਾਂ ਗੰਦ ਹੈ। ਜੇ ਸਟੇਟ ਨਾਲ ਖੜ ਕੇ, ਸਟੇਟ ਦੇ ਨਾਲ ਖੜ ਕੇ ਆਪਦੇ ਨਿੱਜੀ ਹਿੱਤ ਪੂਰ ਲਏ ਕਿਸੇ ਬੰਦੇ ਨੇ, ਕਿਸੇ ਨੇ ਵੀ, ਉਹਨੂੰ ਤੁਸੀਂ ਕੀ ਕਹੋਗੇ? ਦੇਵਤਾ?